ਦੱਸਿਓ ਜੀ।
ਬਲਬੀਰ ਸਿੰਘ ਚੰਦੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਮਜੀਠਾ।
ਅੱਛਾ, ਅੱਜ ਮਜੀਠਾ ਸਾਹਿਬ ਸੱਤ ਮਹੀਨੇ ਬਾਅਦ ਰਿਹਾਅ ਹੋ ਕੇ ਆਏ ਜੇਲ੍ਹ ਚੋਂ, ਤਾਂ ਕਿੰਨਾ ਕੁ ਉਤਸ਼ਾਹ ਜੀ?
ਬਹੁਤ ਜ਼ਿਆਦਾ। ਜਿੰਨਾ ਉਤਸ਼ਾਹ ਅੱਜ ਹੈ, ਇੰਨਾ ਤਾਂ ਕਦੀ ਅੱਗੇ ਹੋਇਆ ਹੀ ਨਹੀਂ। ਮਜੀਠਾ ਸਾਹਿਬ ਦੇ ਆਉਣ ਨਾਲ ਅਕਾਲੀ ਦਲ ਮਾਝੇ ਦੇ ਵਿੱਚ ਜਿੱਤਣ ਦੀ ਪੋਜੀਸ਼ਨ 'ਚ ਆ ਗਿਆ।
ਮਜ- ਗੇ- ਜਿਹੜੇ ਮਜੀਠਾ ਦੇ ਐਮਐਲਏ ਹੈ ਗਿੱਲ, ਉਹ ਤਾਂ ਕਹਿੰਦਾ ਇਹ ਤਾਂ ਇੱਕ ਜ਼ਮਾਨਤ ਮਿਲੀ ਹੈ, ਫੈਸਲਾ ਤਾਂ ਹਲੇ ਆਉਣਾ ਬਾਕੀ ਹੈ।
ਪਹਿਲੀ ਗੱਲ ਇਹ ਆ ਵੀ ਮਜੀਠੇ ਦੇ ਐਮਐਲਏ ਬੀਬੀ ਗਨੀ- ਗਨੀਵ ਕੌਰ ਆ, ਗਿੱਲ ਸਾਹਿਬ ਨਹੀਂ ਹੈਗੇ। ਗਿੱਲ ਸਾਹਿਬ ਮਜੀਠੀਆ ਦੇ ਪੀਏ ਰਹੇ ਆ, ਬਿਕਰਮ ਸਿੰਘ ਮਜੀਠੀਆ ਦੇ। ਉਹ ਇੱਧਰੋਂ ਜਾ ਕੇ ਉੱਧਰ ਖਲੋਤੇ ਆ। ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ, ਜਿਸ ਬੰਦੇ ਨੇ ਬਿਕਰਮ ਸਿੰਘ ਮਜੀਠੀਆ ਵਰਗੇ ਦਰਵੇਸ਼ ਬੰਦੇ ਕੋਲੋਂ ਉਂਗਲ ਫੜ ਕੇ ਸਿਆਸੀ ਪੈਂਡੇ ਸਿੱਖੇ ਹੋਣ, ਅੱਜ ਉਹ ਬੰਦਾ ਜੇ ਇਹਨਾਂ ਦਾ ਨਹੀਂ ਬਣਿਆ ਤਾਂ ਕਿਸੇ ਦਾ ਨਹੀਂ ਬਣ ਸਕਦਾ।
ਪਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਇਹ ਕਹਿੰਦੀ ਗੱਲ ਕਹਿੰਦੀ ਹੈ ਸਟੇਜਾਂ ਦੇ ਉੱਤੇ ਵੀ ਔਰ ਸ਼ਰੇਆਮ ਕਹਿੰਦੀ ਹੈ ਵੀ ਅਕਾਲੀ ਦਲ ਤਾਂ ਖਤਮ ਹੈ ਜੀ।
ਗੱਲ ਇਹ ਆ ਵੀ ਅਕਾਲੀ ਦਲ ਜੇ ਖਤਮ ਆ ਤੇ ਇਹ ਵੀ ਇਹ ਇਸ ਇਲੈਕਸ਼ਨ ਤੋਂ ਪਹਿਲਾਂ, ਬਾਈ ਤੋਂ ਪਹਿਲਾਂ ਇਹ ਵੀ ਖਤਮ ਹੀ ਸੀ। ਅਕਾਲੀ ਦਲ ਤੇ ਸਰਵਾਈਵ ਕਰ ਰਿਹਾ। ਇਹ ਜੇ ਇਹਨਾਂ ਦੇ ਪੱਲੇ ਕੁਝ ਹੁੰਦਾ ਤੇ ਪਾਰਲੀਮੈਂਟ ਦੀਆਂ ਤਿੰਨ ਹੀ ਸੀਟਾਂ ਜਿੱਤੇ।
ਕਹਿੰਦੇ ਕਹਿੰਦੇ ਪੰਜਾਬ 'ਚ ਡਾਇਨਾਸੌਰ ਤਾਂ ਆ ਸਕਦੇ ਪਰ ਅਕਾਲੀ ਦਲ ਨਹੀਂ ਆਉਂਦੇ ਜੀ, ਕੀ ਕਹਿਣਾ
ਅਕਾਲੀ ਦਲ ਆ ਗਿਆ, ਡਾਇਨਾਸੌਰ ਵੀ ਆ ਜਾਣਗੇ। ਅਕਾਲੀ ਦਲ ਤੇ ਤਰਨਤਾਰਨ ਦੀ ਇਲੈਕਸ਼ਨ ਤੋਂ ਉਦੋਂ ਹੀ ਆ ਗਿਆ ਜਦੋਂ ਇਲੈਕਸ਼ਨ ਤਰਨਤਾਰਨ ਦਾ ਰਿਜ਼ਲਟ ਆਇਆ। ਹਾਲੀ ਉਸ ਇਲੈਕਸ਼ਨ ਦੇ ਵਿੱਚ ਇਹਨਾਂ ਮਜੀਠੀਆ ਸਾਹਿਬ ਨੂੰ ਅੰਦਰ ਦੇ ਕੇ ਰੱਖਿਆ। ਉਹ ਹੁੰਦੇ ਇੱਥੇ ਬਾਹਰ ਦੇ, ਇਹ ਮ- ਮਾਝੇ ਦੀ ਇਹ ਸੀਟ ਦਾ ਰਿਜ਼ਲਟ ਕੁਝ ਹੋਰ ਹੋਣਾ ਸੀ।
ਆਮ ਆਦਮੀ ਪਾਰਟੀ ਕਹਿੰਦੀ ਅਸੀਂ ਨਸ਼ਾ ਮੁਕਤ ਕੀਤਾ ਪੰਜਾਬ ਨੂੰ, ਅਕਾਲੀ ਦਲ ਨੇ ਨਸ਼ੇ 'ਚ ਫਸਾਇਆ ਸੀ ਪੰਜਾਬ।
ਜਦੋਂ ਅਕਾਲੀ ਦਲ ਦੀ ਸਰਕਾਰ ਸੀ ਨਾ, ਉਦੋਂ ਪੰਜਾਬ ਦੇ ਵਿੱਚ ਨਸ਼ਾ ਪੰਜ ਪੈਸੇ ਸੀ। ਕਾਂਗਰਸ ਦੀ ਸਰਕਾਰ 'ਚ ਉਹ ਨਸ਼ਾ ਪੰਜਾਹ ਪੈਸੇ ਹੋ ਗਿਆ। ਅੱਜ ਉਹ ਨਸ਼ਾ ਇੱਕ ਰੁਪਈਆ ਵਾ। ਇਹਨਾਂ ਦਾ ਸਿਰਫ ਮਸ਼ਹੂਰੀਆਂ ਦੇ ਉੱਤੇ ਹੈਗਾ ਵਾ ਨ- ਯੁੱਧ ਨਸ਼ਿਆਂ ਵਿਰੁੱਧ, ਗਰਾਊਂਡ ਤੇ ਕੁਝ ਨਹੀਂ ਹੈਗਾ।
ਅੱਛਾ, ਇੱਕ ਮਸ਼ਹੂਰੀਆਂ ਦੀ ਗੱਲ ਤੁਸੀਂ ਕੀਤੀ ਹੈ ਤਾਂ ਭਗਵੰਤ ਮਾਨ ਦੋ ਹਜ਼ਾਰ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਇਹ ਗੱਲ ਕਹਿੰਦੇ ਸੀਗੇ, ਵੱਡੇ ਬਾਦਲ ਸਾਹਿਬ ਜਿਹੜੇ ਸੀਗੇ ਉਹਨਾਂ ਦੀ ਹਰ ਜਗ੍ਹਾ ਤਸਵੀਰ ਹੁੰਦੀ ਸੀਗੀ, ਇਸ ਬਾਰੇ ਕੀ ਕਹੋਗੇ?
ਅੱਗੇ ਤੇ ਭਗਵੰਤ ਸਾਹਿਬ ਦੇ ਤਸਵੀਰਾਂ ਲਾਉਣ ਦੀ ਅਖੀਰ ਕਰਤੀ। ਬਾਦਲ ਸਾਹਿਬ ਦਾ ਸਿਰਫ ਨਾਂ ਲੈਂਦਾ ਤਾਂ ਇਹਦੀ ਪਤੀਲਿਆਂ ਦੀ ਫੋਟੋ ਆ। ਆਪਣਾ ਇਹ ਗਲਾਸਾਂ ਦੇ ਉੱਤੇ ਵੀ ਨਾਂ ਲਿਖਿਆ। ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਆ, ਉਹਦੇ ਵਿੱਚ ਇਹਨੇ ਗਲਾਸਾਂ ਦੇ ਉੱਤੇ ਇਹਦਾ ਨਾਂ ਲਿਖਿਆ। ਇਹਨੇ ਇੱਕ ਪੱਤਰਕਾਰ ਵਿਖਾ ਰਿਹਾ ਸੀ, ਗਲਾਸਾਂ ਦੇ ਉੱਤੇ ਭਗਵੰਤ ਸਿੰਘ ਮਾਨ ਦਾ ਨਾਂ ਲਿਖਿਆ।
ਵੀ
ਕੋਈ ਨਾ ਕੋਈ ਰਾਸ਼ਨ ਸਕੀਮ ਇਹੋ ਜਿਹੀ ਚੱਲੀ ਹੈ ਜਿਹਦੇ ਬੈਗਾਂ ਦੇ ਉੱਤੇ ਇਹਦੀ ਫੋਟੋ ਨਹੀਂ, ਨਾ ਕੋਈ ਹੋਰ ਸਕੀਮ ਇਹੋ ਜਿਹੀ ਚੱਲੀ ਆ। ਸਕੀਮ ਬੇਸ਼ੱਕ ਨਾ ਚੱਲੇ, ਪਰ ਇਹਨਾਂ ਦੀ ਮਸ਼ਹੂਰੀ ਸਭ ਤੋਂ ਵੱਧ ਚੱਲਦੀ ਹੈ।
ਮੁੱਖ ਮੰਤਰੀ ਸਾਹਿਬ ਦਾ ਇਹ ਵੀ ਕਹਿਣਾ ਹੈ ਕਿ ਅਕਾਲੀ ਦਲ ਔਰ ਕਾਂਗਰਸ ਨੇ ਸੱਤਰ ਸਾਲਾਂ ਦੇ ਵਿੱਚ ਕੋਈ ਕੰਮ ਨਹੀਂ ਕੀਤਾ, ਸਾਰੇ ਕੰਮ ਤਾਂ ਅਸੀਂ ਅਸੀਂ ਕੀਤੇ ਸੱਤਰ ਸਾਲਾਂ 'ਚ ਆ ਕੇ।
ਜਿੰਨਾ ਕਰਜ਼ਾ ਪਿਛਲੇ ਸੱਤਰ ਸਾਲਾਂ 'ਚ ਕਾ- ਅਕਾਲੀ ਦਲ ਦੇ ਤੇ ਕਾਂਗਰਸ ਨੇ ਪੰਜਾਬ ਸੇ ਚੜ੍ਹਾਇਆ ਸੀ, ਉਹਨਾਂ ਨੇ ਪਿਛਲੇ ਚੌਂ ਸਾਲਾਂ 'ਚ ਚੜ੍ਹਾਤਾ। ਹੁਣ ਅਗਾੜੀ ਵਾਲਾ ਹੋਰ ਵਧਣਾ ਜੀ।
ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੀ ਤਿਆਰੀਆਂ ਫਿਰ ਅਕਾਲੀ ਦਲ ਵੱਲੋਂ ਜੀ?
ਪੂਰੀਆਂ ਤਿਆਰੀਆਂ ਜੀ, ਪੂਰੀਆਂ ਤਿਆਰੀਆਂ।
ਉਸ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਜਿ- ਜਿੱਤ ਕੇ ਨਿਕਲਾਂਗੇ ਇਸ ਵਾਰ।
ਪਰ
ਬਲਾਕ ਸੰਮਤੀ ਵੀ ਜਿੱਤ ਹਾਸਲ ਕੀਤੀ ਅਸੀਂ।
ਅਸੀਂ ਸਾਡੇ ਜ਼ੋਨ ਚੋਂ ਜਿਹੜਾ ਨਾਗ ਨਵੇਂ ਜ਼ੋਨ ਸੀ, ਉਹ ਚੋਂ ਅਸੀਂ ਬਲਾਕ ਦੀ ਸੀਟ ਜਿਹੜੀ ਆ ਮਜੀਠੇ ਚੋਂ ਜਿੱਤੇ ਆ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਅਸੀਂ ਰਿਪੀਟ ਕਰ ਰਹੇ ਹਾਂ ਦੋ ਹਜ਼ਾਰ ਸਤਾਈ।
ਇਹ ਤਾਂ ਜਦੋਂ ਦੋ ਹਜ਼ਾਰ ਸਤਾਈ ਹੋਊ ਫੇਰ ਹੀ ਪਤਾ ਲੱਗੂ, ਇਹ ਪਿੰਡਾਂ 'ਚ ਵੜ ਜਾਣਗੇ ਕਿਤੇ ਕਿਸੇ ਦੇ ਤੇ ਫੇਰ ਹੀ ਜਿੱਤਣਗੇ ਨਾ। ਇਹਨਾਂ ਨੂੰ ਤੇ ਲੋਕਾਂ ਨੇ ਜ਼ਮੀਨ ਵਾਲਾ ਪਿੰਡਾਂ 'ਚ ਨਹੀਂ ਵੜਨ ਦੇਣਾ, ਜੋ ਇਹਨਾਂ ਦੀ ਹਾ- ਹਾਲਾਤ ਹੈ ਜੋ।
ਧੰਨਵਾਦ।
ਲੋਕਾਂ ਦੀਆਂ।
ਧੰਨਵਾਦ।